ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs ਵਿੱਚ ਸਵਾਗਤ ਹੈ ਤੁਹਾਡਾ। ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਆਪਣੇ ਲੱਗੇ ਹੋਏ ਨੇ ਰੰਗ ਵਾਲੇ, ਮਕਾਨ ਨੂੰ ਰੰਗ ਰੋਗਨ ਕਰਨ ਲੱਗੇ ਹੋਏ ਨੇ, ਆਪਾਂ ਕਰਵਾਉਣ ਲੱਗੇ ਹਾਂ। ਸੋ ਆਜੋ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨਾ ਕੁ ਕੰਮ ਆਪਣਾ ਨਿਬੜ ਗਿਆ। ਚਲੋ ਜੀ ਫਿਰ ਦਿਖਾਉਣਾ ਤੁਹਾਨੂੰ।
ਠੀਕ ਹੈ, ਠੀਕ ਠੀਕ ਹੈ। ਨਾ ਨਾ ਕਰਦਾ ਹਾਂ। ਠੀਕ ਠੀਕ ਹੈ, ਠੀਕ।
ਲਓ ਜੀ, ਇੰਨਾ ਕੁ ਕੰਮ ਆਪਣਾ ਨਿਬੜ ਗਿਆ। ਹਾਲੇ ਆਹ ਇਹ ਕੰਧ ਤੇ ਡਿਜ਼ਾਈਨ ਕੱਢਣੇ ਨੇ।
ਬਾਕੀ ਅੰਦਰ ਰਹਿ ਗਿਆ ਕੰਮ ਥੋੜਾ ਜਿਹਾ। ਲਓ ਜੀ, ਦੱਸਿਓ ਕਮੈਂਟਾਂ ਵਿੱਚ ਵੀ ਕਿਹੋ ਜਿਹਾ ਲੱਗਿਆ ਰੰਗ ਸਾਡਾ, ਜਿਹੜਾ ਅਸੀਂ ਕੋਠੇ ਨੂੰ ਕਰਵਾਇਆ, ਮਕਾਨ ਨੂੰ ਕਰਵਾਇਆ। ਸੋ ਇਹ ਮਕਾਨ ਆਪਣਾ ਖੇਤਾਂ 'ਚ ਪਾਇਆ ਹੋਇਆ ਜੀ, ਆਲੇ ਦੁਆਲੇ ਖੇਤ ਨੇ ਸਾਰੇ। ਸੋ ਆਪਾਂ ਨੇ ਗ੍ਰੇ ਰੰਗ ਕਰਵਾਇਆ ਮਕਾਨ ਨੂੰ। ਦੱਸਿਓ ਕਮੈਂਟ ਕਰਕੇ ਕਿਹੋ ਜਿਹਾ ਲੱਗਿਆ ਤੁਹਾਨੂੰ। ਸੋ ਕਿਸੇ ਦਿਨ ਤੁਹਾਨੂੰ ਹੋਮ ਟੂਰ ਵੀ ਕਰਾਵਾਂਗੇ, ਸਾਰਾ ਮਕਾਨ ਤੁਹਾਨੂੰ ਦਿਖਾਊਂਗਾ। ਸੋ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਣਾ। ਸੋ ਅੱਜ ਇੱਕ ਵਾਰ ਫੇਰ ਅੰਦਰੋਂ ਦਿਖਾ ਦਾਂ ਤੁਹਾਨੂੰ।
ਖਾਣੇ ਕਾ ਕਿਆ ਕੰਮ ਹੈ? ਇਹ ਮੇਰੀ ਨਾ ਬਣੀ, ਪਰ ਇਹਦੀ ਬਣਾ ਲੈ। ਇੱਧਰ ਨੂੰ ਕਰ, ਇੱਧਰ ਨੂੰ ਘੁਮਾ ਭਾਈ।
ਇਹ ਬਣ ਗਈ ਪਹਿਲਾਂ।
ਗਾਣਾ ਵੀ ਲਾ ਦੂੰਗੀ।
ਸੋ ਇਹ ਤੀ ਜੀ ਆਪਣੇ ਪੇਂਟਰ ਲੱਗੇ ਆ ਰੰਗ ਕਰਨ, ਤੁਹਾਨੂੰ ਦਿਖਾਇਆ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਣਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਜਾਣਾ ਜੀ। ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।